ਮੇਰਾ ਨਾਮ ਚਿਤਰੰਜਨ ਸ਼ਰਮਾ ਹੈ। ਅੱਜ ਇੱਥੇ GLEN ਕੰਪਨੀ ਨੇ ਆਪਣਾ ਡਿਸਟ੍ਰੀਬਿਊਸ਼ਨ ਸੈਂਟਰ ਖੋਲ੍ਹਿਆ ਔਰ ਸਾਡੀ ਜਿਹੜੀ ਸ਼ਾਪ ਹੈ ਅਗੰਮਪੁਰ ਹੈ, ਅਨੰਦਪੁਰ ਗੜ੍ਹਸ਼ੰਕਰ ਰੋਡ ਤੇ, ਨੀਅਰ ਭੁੱਲਰ ਪੈਟਰੋਲ ਪੰਪ। ਸਾਡੀ ਦੁਕਾਨ 7-8 ਸਾਲ ਪੁਰਾਣੀ ਹੈ। ਸਾਡਾ ਪੁਰਾਣਾ ਕੰਮ ਐਲੂਮੀਨੀਅਮ ਹੋਲਸੇਲ ਦਾ ਹੈ। ਅਸੀਂ ਵਿੰਡੋ, ਡੋਰਸ ਐਲੂਮੀਨੀਅਮ ਦੇ, kitchen cupboard, modular kitchen cupboard, ਇਹ ਅਸੀਂ ਪਹਿਲਾਂ ਹੀ ਆਲਰੇਡੀ ਬਣਾ ਰਹੇ ਹਾਂ। ਇਹ BLDC motor ਹੈ, ਬਰਸ਼ਲੈਸ DC motor ਕਹਿੰਦੇ ਇਹਨੂੰ, ਇਨਵਰਟਰ ਤੇ ਵੀ ਚੱਲ ਪੈਂਦੀ ਹੈ। ਠੀਕ ਹੈ, ਟੱਚ ਸਕਰੀਨ ਹੈ। ਤੋਂ ਕਲੀਨ ਬਾਈ, ਜਿੱਦਾਂ 15 ਦਿਨ ਮਹੀਨੇ ਬਾਅਦ ਤਾਂ ਜਿਹਨੇ ਚਿਮਨੀ ਕਲੀਨ ਕਰਨੀ ਲੇਡੀਜ਼ ਨੇ, ਕੋਈ ਆਪਣੇ ਆਪ ਕੁਝ ਕਰਨ ਦੀ ਲੋੜ ਨਹੀਂ, ਬਟਨ ਹੈ, ਦਬਾ ਦਿਓ। ਹਾਂ, ਇੱਥੇ ਉਹ ਨਹੀਂ ਹੋਈ, ਆਇਲ ਕਲੈਕਟ ਹੋ ਜਾਏਗਾ ਉਹਦੇ 'ਚ, ਉਹਨੂੰ ਵਾਸ਼ ਕਰ ਲਓ। ਇਹ ਆਪਾਂ ਇਹਦੇ ਪ੍ਰਾਈਸ ਇੱਥੇ ਆਪਾਂ ਅਪ ਟੂ 50% ਡਿਸਕਾਊਂਟ ਦੇਂਗੇ ਦੀਵਾਲੀ ਤੱਕ। ਸਰ, ਆਪਣੇ ਕੋਲ ਮੋਡੂਲਰ ਕਿਚਨ, ਜਿੱਦਾਂ ਲੋਕੀ ਕਹਿੰਦੇ ਵੁਡਨ ਤੋਂ ਬਹੁਤ ਪਰੇਸ਼ਾਨ ਕਿ ਵੁੱਡ ਨਹੀਂ ਚਲਾਣੀ ਆਪਾਂ, ਕਿ ਵੁੱਡ ਨਹੀਂ। ਆ ਦੇਖੋ, ਸੌਫਟ ਕਲੋਜ਼ਰ ਹੈ ਬਿਲਕੁਲ। ਬਾਹਰੋਂ ਤੁਹਾਨੂੰ ਪਤਾ ਨਹੀਂ ਲੱਗ ਰਿਹਾ ਕਿ ਇਹ ਲੱਕੜੀ ਦੀ ਹੈ ਜਾਂ ਕਿਹਦੀ ਹੈ, ਇਹ ਤਾਂ ਹੱਥ ਲਗਾ ਕੇ ਪਤਾ ਲੱਗੇਗਾ ਕਿ ਐਲੂਮੀਨੀਅਮ ਦੀ ਬਣੀ ਹੋਈ। ਤਾਂ ਸਾਡੇ ਕਸਟਮਰ ਸਾਨੂੰ ਜਾਣਦੇ ਆ, ਬਹੁਤ ਪੁਰਾਣੇ, 7-8 ਸਾਲ ਹੋ ਗਏ ਸਾਨੂੰ ਕੰਮ ਕਰਦੇ। ਕੁਆਲਿਟੀ ਔਰ ਪ੍ਰਾਈਸ ਦੇ ਵਿੱਚ ਸਾਡਾ ਕੰਮ ਮਾਰਕੀਟ ਨਾਲੋਂ ਰੇਟ ਘੱਟ ਹੀ ਹੈ। ਕੁਆਲਿਟੀ ਅਸੀਂ ਦੇਈਦੀ, ਮੇਨ ਗੱਲ ਹੁੰਦੀ ਟਾਈਮ ਤੇ ਕੰਮ ਦੇਣਾ, ਉਹ ਅਸੀਂ ਦੇਈਦਾ ਹੈ। ਜੋ ਚੀਜ਼ ਕਹੀ, ਤੁਸੀਂ ਇੱਥੇ ਵਿਜ਼ਿਟ ਕਰੋ, ਜੋ ਚੀਜ਼ ਕਵਾਂਗੇ, ਦਿਖਾਵਾਂਗੇ, ਉਹੀ ਲਗਾਵਾਂਗੇ।
ਜੇਕਰ ਤੁਸੀਂ ਵੀ ਨਵਾਂ ਘਰ ਬਣਾ ਰਹੇ ਹੋ ਜਾਂ ਆਪਣੇ ਪੁਰਾਣੇ ਘਰ ਦੇ ਵਿੱਚ ਰਸੋਈ ਦੀ ਮਾਡੂਲਰ ਫਿਟਿੰਗ ਕਰਵਾਉਣਾ ਚਾਹੁੰਦੇ ਹੋ ਤੇ ਲੱਕੜ ਦੀ ਫਿਟਿੰਗ ਦੇ ਵਿੱਚ ਦੀਮਕ ਲੱਗਣ ਤੋਂ ਪਰੇਸ਼ਾਨ ਹੋ, ਤਾਂ ਤੁਸੀਂ ਆਪਣੇ ਘਰ ਦੇ ਵਿੱਚ ਐਲੂਮੀਨੀਅਮ ਦੀ ਫਿਟਿੰਗ ਵਾਲੀ ਮਾਡੂਲਰ ਕਿਚਨ ਬਣਵਾ ਸਕਦੇ ਹੋ। ਇਸ ਦੇ ਲਈ ਤੁਹਾਨੂੰ ਸੰਪਰਕ ਕਰਨਾ ਪਵੇਗਾ ਸ਼੍ਰੀ ਅਨੰਦਪੁਰ ਸਾਹਿਬ ਦੇ ਲਾਗੇ ਅਗੰਮਪੁਰ ਗੜ੍ਹਸ਼ੰਕਰ ਮਾਰਗ ਦੇ ਉੱਤੇ ਸ਼੍ਰੀ ਰੁਦਰਾ ਉਦਯੋਗ ਦੇ ਉੱਤੇ। ਬੀਤੇ 7-8 ਸਾਲਾਂ ਤੋਂ ਇਹਨਾਂ ਵੱਲੋਂ ਐਲੂਮੀਨੀਅਮ ਦੇ ਵਿੱਚ ਅਲਮਾਰੀਆਂ, ਮਾਡੂਲਰ ਕਿਚਨ ਵਧੀਆ ਰੇਟਾਂ ਦੇ ਉੱਤੇ ਤਿਆਰ ਕੀਤੀਆਂ ਜਾ ਰਹੀਆਂ ਹਨ। ਅੱਜ ਸ਼੍ਰੀ ਰੁਦਰਾ ਉਦਯੋਗ ਦੀ ਸ਼ਾਪ ਦੇ ਉੱਤੇ GLEN ਕੰਪਨੀ ਦਾ ਡਿਸਟ੍ਰੀਬਿਊਟਰਸ਼ਿਪ ਸਟੋਰ ਖੁੱਲ੍ਹਿਆ, ਜਿਸ ਦੀ ਅੱਜ ਓਪਨਿੰਗ ਸੈਰਾਮਨੀ ਕੀਤੀ ਗਈ। ਇਸ ਦੇ ਵਿੱਚ ਤੁਹਾਨੂੰ 50% ਤੱਕ ਡਿਸਕਾਊਂਟ ਦੇ ਉੱਤੇ Smart ਚਿਮਨੀਆਂ ਅਤੇ ਗੈਸ ਚੁੱਲ੍ਹੇ ਮਿਲਣਗੇ। ਇਹ ਚਿਮਨੀਆਂ ਬਿਲਕੁਲ Smart ਫੀਚਰ ਵਾਲੀਆਂ ਹਨ, ਜਿਨ੍ਹਾਂ ਦੇ ਉੱਤੇ 10 ਤੋਂ ਲੈ ਕੇ 15 ਸਾਲ ਦੀ ਵਾਰੰਟੀ ਵੀ ਦਿੱਤੀ ਜਾ ਰਹੀ ਹੈ, ਜਿਨ੍ਹਾਂ ਦੇ ਵਿੱਚ ਤੁਹਾਨੂੰ 2 ਫੁੱਟ, 2.5 ਫੁੱਟ ਅਤੇ 3 ਫੁੱਟ ਤੱਕ ਦੇ ਸਾਰੇ ਸਾਈਜ਼ ਡਿਸਕਾਊਂਟ ਰੇਟ ਦੇ ਉੱਤੇ ਮਿਲ ਜਾਣਗੇ ਤੇ ਇਹ ਸਾਰੇ ਆਫਰ ਸਿਰਫ ਦੀਵਾਲੀ ਤੱਕ ਹੀ ਰਹਿਣਗੇ। ਤੁਸੀਂ ਆਨਲਾਈਨ ਰੇਟਾਂ ਨੂੰ ਚੈੱਕ ਕਰਕੇ ਇਸ ਸ਼ਾਪ ਦੇ ਉੱਤੇ ਆ ਕੇ ਤੇ ਰੇਟ ਟਰਾਈ ਕਰਕੇ ਚੀਜ਼ ਆਪਣੇ ਘਰ ਲੈ ਜਾ ਸਕਦੇ ਹੋ। ਇਹ ਸਭ ਆਫਰ ਹਾਸਲ ਕਰਨ ਦੇ ਲਈ ਤੁਹਾਨੂੰ ਆਉਣਾ ਪਵੇਗਾ ਸ਼੍ਰੀ ਅਨੰਦਪੁਰ ਸਾਹਿਬ ਦੇ ਲਾਗੇ ਅਗੰਮਪੁਰ ਵਿਖੇ ITI ਦੇ ਸਾਹਮਣੇ ਸ਼੍ਰੀ ਰੁਦਰਾ ਉਦਯੋਗ ਦੀ ਸ਼ਾਪ ਦੇ ਉੱਤੇ, ਜਿੱਥੇ ਆ ਕੇ ਤੁਸੀਂ ਚਿਤਰੰਜਨ ਸ਼ਰਮਾ ਤੋਂ ਆਪਣੀ ਕੋਈ ਵੀ ਜਾਣਕਾਰੀ ਹਾਸਲ ਕਰ ਸਕਦੇ ਹੋ ਤੇ ਇਹਨਾਂ ਦਾ ਸਾਰਾ ਕੰਮ ਵੇਖ ਕੇ ਇਹਨਾਂ ਤੋਂ ਆਪਣੇ ਘਰ ਦੇ ਵਿੱਚ ਵਧੀਆ ਕੰਮ ਕਰਵਾ ਸਕਦੇ ਹੋ। ਇਹਨਾਂ ਵੱਲੋਂ ਕੰਮ ਦੀ ਕੁਆਲਿਟੀ ਅਤੇ ਰੇਟਾਂ ਦੀ ਪੂਰੀ ਗਾਰੰਟੀ ਦਿੱਤੀ ਜਾ ਰਹੀ ਹੈ। ਸੋ ਜਲਦੀ ਇਹਨਾਂ ਸਾਰੇ ਆਫਰ ਨੂੰ ਹਾਸਲ ਕਰਨ ਦੇ ਲਈ ਪਹੁੰਚੋ ਸ਼੍ਰੀ ਅਨੰਦਪੁਰ ਸਾਹਿਬ ਦੇ ਲਾਗੇ ਅਗੰਮਪੁਰ ਵਿਖੇ ਸ਼੍ਰੀ ਰੁਦਰਾ ਉਦਯੋਗ ਦੇ ਉੱਤੇ।
ਚਿਤਰੰਜਨ ਸ਼ਰਮਾ ਹੈ। ਅੱਜ ਇੱਥੇ GLEN ਕੰਪਨੀ ਨੇ ਆਪਣਾ ਡਿਸਟ੍ਰੀਬਿਊਸ਼ਨ ਸੈਂਟਰ ਖੋਲ੍ਹਿਆ ਔਰ ਸਾਡੀ ਜਿਹੜੀ ਸ਼ਾਪ ਹੈ ਅਗੰਮਪੁਰ ਹੈ, ਅਨੰਦਪੁਰ ਗੜ੍ਹਸ਼ੰਕਰ ਰੋਡ ਤੇ, ਨੀਅਰ ਭੁੱਲਰ ਪੈਟਰੋਲ ਪੰਪ। ਸਾਡੀ ਦੁਕਾਨ 7-8 ਸਾਲ ਪੁਰਾਣੀ ਹੈ। ਸਾਡਾ ਪੁਰਾਣਾ ਕੰਮ ਐਲੂਮੀਨੀਅਮ ਹੋਲਸੇਲ ਦਾ ਹੈ। ਅਸੀਂ ਵਿੰਡੋ, ਡੋਰਸ ਐਲੂਮੀਨੀਅਮ ਦੇ, kitchen cupboard, modular kitchen cupboard, ਇਹ ਅਸੀਂ ਪਹਿਲਾਂ ਹੀ ਆਲਰੇਡੀ ਬਣਾ ਰਹੇ ਹਾਂ।
ਕਿੰਨੇ ਸਾਲ ਤੋਂ ਕਰ ਰਹੇ ਹੋ?
7 ਸਾਲ ਹੋ ਗਏ ਸਾਨੂੰ ਹਾਂਜੀ।
ਇਹ ਕੰਮ ਕਰਦੇ? ਤੇ ਅੱਜ ਤੁਸੀਂ GLEN company ਦੇ ਕਿਹੜੇ ਕਿਹੜੇ ਪ੍ਰੋਡਕਟ ਜਿਹੜੇ ਲਾਂਚ ਕੀਤੇ ਆ?
ਅੱਜ ਅਸੀਂ ਚਿਮਨੀ ਤੇ ਗੈਸ ਸਟੋਵ, ਹੋਬ ਇਹ ਲਾਂਚ ਕੀਤੇ ਜੀ। ਇਹ ਜਿੱਦਾਂ ਸਰ ਚਿਮਨੀ ਹੈ ਸਾਡੀ, ਇਹ 1400 ਮੀਟਰ ਕਿਊਬਿਕ ਪਰ ਆਵਰ ਇਹਦੀ ਸਕਸ਼ਨ ਕਪੈਸਿਟੀ ਹੈ ਤੇ ਇਹ BLDC motor ਹੈ, ਬਰਸ਼ਲੈਸ DC motor ਕਹਿੰਦੇ ਇਹਨੂੰ, ਇਨਵਰਟਰ ਤੇ ਵੀ ਚੱਲ ਪੈਂਦੀ ਹੈ ਇਹ ਚਿਮਨੀ। ਠੀਕ ਹੈ ਜੀ, ਇਹਦੀ 9 ਸਪੀਡ ਹੈ, ਹੁਣ 1 ਨੰਬਰ ਤੇ ਚੱਲ ਰਹੀ ਹੈ। ਟੱਚ ਸਕਰੀਨ ਹੈ, ਸੈਂਸਰ ਹੈ, ਸਾਰਾ ਚੱਲਦਾ ਹੈ ਇਹ। ਠੀਕ ਹੈ ਜੀ, ਆ ਡਿਸਪਲੇ ਹੋਈ ਜਾਏਗਾ ਜੀ। ਇਹਦੀ ਸਪੀਡ ਹੈ, ਸਾਰਾ ਕੁਝ ਡਿਸਪਲੇ ਹੋ ਰਿਹਾ ਜੀ। ਇਹ 9 ਸਪੀਡ ਮੋਟਰ ਹੈ ਜੀ। ਜਿੰਨੀ ਵੀ ਚਿਮਨੀ ਆ, ਉਹ 3 ਸਪੀਡ ਤੱਕ ਚੱਲਦੀਆਂ, ਇਹਦੀ 9 ਸਪੀਡ ਤੱਕ ਹੈ ਜੀ। ਆਟੋ ਕਲੀਨ ਦਾ ਫੰਕਸ਼ਨ ਅਲੱਗ ਹੈ ਜੀ ਇਹਦੇ 'ਚ ਤੇ ਕਲੀਨਿੰਗ ਹੈ, ਕੋਈ ਐਸੀ ਦਿੱਕਤ ਨਹੀਂ। ਬਾਕੀ ਸਰ ਇਹਦੀ ਆਟੋ ਕਲੀਨ ਬਾਈ ਜਿੱਦਾਂ 15 ਦਿਨ, ਮਹੀਨੇ ਬਾਅਦ ਤਾਂ ਜਿਵੇਂ ਚਿਮਨੀ ਕਲੀਨ ਕਰਨੀ ਲੇਡੀਜ਼ ਨੇ, ਕੋਈ ਆਪਣੇ ਆਪ ਕੁਝ ਕਰਨ ਦੀ ਲੋੜ ਨਹੀਂ, ਬਟਨ ਹੈ, ਦਬਾ ਦਿਓ।
ਆਟੋ ਕਲੀਨ ਦਾ ਕੀ ਮਤਲਬ ਹੈ ਭਾਜੀ? ਸਿਰਫ ਇੱਕ ਬਟਨ ਦਬਾਉਣ ਵਾਲੇ।
ਹਾਂ, ਇੱਥੇ ਆਇਲ ਉਹਦੀ ਟਰੇ ਬਣੀ ਹੋਈ, ਆਇਲ ਕਲੈਕਟ ਹੋ ਜਾਏਗਾ ਉਹਦੇ 'ਚ, ਉਹਨੂੰ ਵਾਸ਼ ਕਰ ਲਓ ਜੀ। ਇਹ ਆਪਣੇ ਚੁੱਲ੍ਹੇ ਹੈ ਜੀ ਨਾਲ।
ਕਿਆ ਭਾਜੀ ਪ੍ਰਾਈਸ ਕਿਆ ਹੋਏਗਾ ਇਹਦਾ?
ਪ੍ਰਾਈਸ ਦੀ ਆਪਾਂ ਪ੍ਰਾਈਸ ਇੱਥੇ ਆਪਾਂ ਅਪ ਟੂ 50% ਡਿਸਕਾਊਂਟ ਦੇਂਗੇ ਦੀਵਾਲੀ ਤੱਕ। ਜੋ MRP box ਤੇ ਹੈ, ਉਸ ਤੋਂ ਅਪ ਟੂ 50% ਤੱਕ।
ਜਿਹੜਾ ਵੀ 50%।
ਅਪ ਟੂ 50% ਡਿਸਕਾਊਂਟ ਹੈ, ਦੀਵਾਲੀ ਤੱਕ ਰਹੇਗਾ ਜੀ। ਪਰ ਇਹਦੇ ਹੀ ਸਾਡੇ ਕੋਲ ਚੁੱਲ੍ਹੇ ਵੀ ਹੈ, 3 ਬਰਨਰ, 4 ਬਰਨਰ, ਉਹ ਅੱਗੇ ਤੁਹਾਨੂੰ ਦਿਖਾਉਂਗੇ। ਆਟੋ ਇਗਨੀਸ਼ਨ ਚੁੱਲ੍ਹਾ ਹੈ ਜੀ ਇਹ, ਠੀਕ ਹੈ ਜੀ। ਟੈਂਪਰਡ ਗਲਾਸ ਲੱਗਿਆ ਹੋਇਆ, 2 ਸਾਲ ਦੀ ਇਹਦੀ ਵਾਰੰਟੀ ਹੈ, ਇਹਦੀ ਸਰ 12 ਸਾਲ ਦੀ ਵਾਰੰਟੀ ਹੈ ਚਿਮਨੀ ਦੀ ਜੀ। ਇਹ ਅਸੀਂ ਇਹਦੇ ਹੀ ਇਹ ਡਿਸਪਲੇ ਕੀਤੀ ਹੋਈ ਆਪਣੀ ਕਿਚਨ ਬਣਾ ਕੇ, ਮਾਡੂਲਰ ਕਿਚਨ ਹੈ ਜੀ। ਡਰਾਅਰ ਦਿੱਤੇ ਹੋਏ। ਇਸੇ ਤਰ੍ਹਾਂ ਇੱਧਰ ਹੈ ਜੀ, ਇਹ ਆਪਾਂ ਆਪਸ਼ਨ ਦਿੱਤੀ ਹੈ ਬਣਾ ਕੇ ਕਿ ਸ਼ੀਟ ਵੀ ਪਾਤੀ ਹੈ ਔਰ ਗਲਾਸ ਵੀ। ਇਹ ਸਾਰੀ ਸਰ ਐਲੂਮੀਨੀਅਮ ਦੀ ਹੀ ਫਿਟਿੰਗ ਹੈ ਔਰ ਇਹ ਨਹੀਂ ਹੈ ਜੀ। ਇਹ ਸਾਡਾ ਬੇਸ ਮਾਡਲ ਹੈ ਸਟਾਰਟਿੰਗ ਤੋਂ ਚਿਮਨੀ ਦਾ। ਇਹ 9999 ਰੁਪਏ ਤੋਂ ਸਟਾਰਟ ਚਿਮਨੀ 21,000 ਰੁਪਏ ਤੱਕ ਜਾਂਦੀ ਹੈ ਜੀ, 21,000 ਰੁਪਏ ਤੱਕ ਮੈਕਸਿਮਮ। ਇਹ 'ਚ ਸਾਈਜ਼ ਹੁੰਦੇ 2 ਫੁੱਟ, ਇਹ 2 ਫੁੱਟ ਦਾ ਹੈ ਜੀ, 2.5 ਫੁੱਟ, 2 ਫੁੱਟ, 3 ਫੁੱਟ, ਇਸ ਤਰ੍ਹਾਂ ਜੀ, 2, 2.5, 3 ਜੀ। ਇਹ ਇਹਦਾ ਹੀ ਆ ਪੈਂਟਰੀ ਬਣਾਈ ਹੈ ਜੀ। ਇਹ ਆਪਾਂ ਅਕੋਰਡਿੰਗ ਟੂ ਸਾਈਜ਼ ਕਸਟਮਰ the requirement ਦੇ ਹਿਸਾਬ ਨਾਲ ਹੁੰਦਾ ਜੀ, ਇਹ ਵੇਰੀ ਕਰਦਾ ਰਹਿੰਦਾ। ਸਰ, ਇਹ ਨਵੀਂ ਚਿਮਨੀ, ਇਹ ਰਿਮੋਟ ਕੰਟਰੋਲ ਦੇ ਨਾਲ, ਤੁਹਾਡੀ ਰਿਮੋਟ ਦੇ ਨਾਲ ਹੀ ਸਟਾਰਟ ਹੋਏਗੀ। ਸੈਂਸਰ ਵੀ ਹੈਗਾ ਹੈ, ਲੇਕਿਨ ਇਹ ਆਪਸ਼ਨ ਦੇਤੀ। ਅੱਜ ਕੱਲ ਬੜੇ ਘਰ ਬਣਦੇ, ਚਿਮਨੀ ਪਲੱਸ ਕਿਚਨ ਪਲੱਸ ਜਿਹੜਾ ਡਰਾਇੰਗ ਰੂਮ ਹੈ, ਉਹ ਕੰਬਾਈਨ ਹੀ ਹੁੰਦਾ, ਤਾਂ ਬੰਦਾ ਆਪਣੇ ਡਰਾਇੰਗ ਰੂਮ 'ਚ ਬੈਠਾ ਵੀ ਚਿਮਨੀ ਆਪਰੇਟ ਕਰ ਲੈਂਦਾ। ਇਸ ਤਰ੍ਹਾਂ ਇਹਨਾਂ ਨੇ ਰਿਪੋਰਟ ਦੇ ਵਿੱਚ ਇਹ ਨਵਾਂ ਚੀਜ਼ ਆਈ ਹੈ ਜੀ। ਇਹ 15 ਸਾਲ ਦੀ ਵਾਰੰਟੀ ਲਿਖੀ ਹੋਈ ਔਨ ਮੋਟਰ ਤੇ। ਇਸ ਤਰ੍ਹਾਂ ਇਹ ਫੋਰ ਬਰਨਰ ਚੁੱਲ੍ਹੇ ਹੈ ਜੀ।
ਇਹ 'ਚ ਹਾਈ ਫਲੇਮ, ਆਟੋ ਇਗਨੀਸ਼ਨ, ਇਹ ਸਭ। ਹੋਬ ਵੀ ਮਿਲ ਜਾਏਗਾ ਜੀ ਸਾਡੇ ਕੋਲ। ਹੋਬ ਅਸੀਂ ਡਿਸਪਲੇ ਨਹੀਂ ਲਗਾਇਆ।
ਇਹਦਾ ਪ੍ਰਾਈਸ ਕਿਆ ਰੇਂਜ ਹੈ ਜੀ, ਉਹ ਵੀ ਦੱਸ ਦਿਓ।
ਇਹ ਸਰ ਜਿਹੜੇ ਚੁੱਲ੍ਹੇ ਹੈ, ਇਹ ਸਾਡੇ ਕੋਲ 4500 ਰੁਪਏ ਤੋਂ ਸ਼ੁਰੂ ਹੋ ਜਾਂਦੇ ਜੀ।
ਠੀਕ ਹੈ ਜੀ।
ਜੀ।
ਠੀਕ ਹੈ, ਤੇ ਹਾਇਰ ਰੇਂਜ?
ਹਾਇਰ ਰੇਂਜ 10-11 ਹਜ਼ਾਰ ਰੁਪਏ ਤੱਕ ਜ਼ਿਆਦਾ ਤੋਂ ਜ਼ਿਆਦਾ। ਇਹਨਾਂ ਦੀਆਂ ਸਰ ਇਹ 5 ਸਾਲ ਦੀ ਵਾਰੰਟੀ ਹੈ।
5 ਸਾਲ।
ਹਾਂ, ਅਲੱਗ-ਅਲੱਗ ਪ੍ਰੋਡਕਟ ਦਾ ਅਲੱਗ-ਅਲੱਗ ਵਾਰੰਟੀ ਹੈ ਜੀ।
ਅਲੱਗ।
ਮੋਡੂਲਰ ਕਿਚਨ ਜਿੱਦਾਂ ਲੋਕੀ ਕਹਿੰਦੇ ਵੁਡਨ ਤੋਂ ਬਹੁਤ ਪਰੇਸ਼ਾਨ ਕਿ ਵੁੱਡ ਨਹੀਂ ਚਲਾਣੀ ਆਪਾਂ, ਕਿ ਵੁੱਡ ਨਹੀਂ। ਆ ਦੇਖੋ, ਸੌਫਟ ਕਲੋਜ਼ਰ ਹੈ ਬਿਲਕੁਲ। ਬਾਹਰੋਂ ਤੁਹਾਨੂੰ ਪਤਾ ਨਹੀਂ ਲੱਗ ਰਿਹਾ ਕਿ ਇਹ ਲੱਕੜੀ ਦੀ ਹੈ ਜਾਂ ਕਿਹਦੀ ਹੈ। ਇਹ ਤਾਂ ਹੱਥ ਲਗਾ ਕੇ ਪਤਾ ਲੱਗੇਗਾ ਕਿ ਐਲੂਮੀਨੀਅਮ ਦੀ ਬਣੀ ਹੋਈ। ਇਸੇ ਤਰ੍ਹਾਂ ਸਾਡੇ ਕੋਲ ਸਾਰੇ ਇੱਥੇ ਪੂਰਾ ਹੋਲਸੇਲ ਦਾ ਵੀ ਹੈ ਨਾ ਜੀ ਸਾਡਾ ਨਾਲ। ਤੇ ਇਹ ਸਾਡਾ ਸਟਾਕ ਹੈ, ਮਟੀਰੀਅਲ ਪਿਆ ਹੈ, ਹਾਰਡਵੇਅਰ ਹੈ। ਇਹ ਸਾਡੇ ਕੋਲ ਵੈਰਾਈਟੀ ਹੈ ਸਰ। ਇਹ 'ਚ ਬਾਥਰੂਮ ਦੀ ਸ਼ੀਟਸ ਅਲੱਗ ਹੈ, ਜਿਹੜੀ ਕਿਚਨ ਕਪਬੋਰਡ ਦੀ ਪੈਂਦੀ ਉਹ ਅਲੱਗ ਹੈ, ਡਿਜੀਟਲ ਸ਼ੀਟਸ ਅਲੱਗ ਹੈ, ਬਹੁਤ ਸਾਰੀ ਵੈਰਾਈਟੀ ਆ ਜਾਂਦੀ।
ਜਿਹੜੀ ਐਲੂਮੀਨੀਅਮ?
ਐਲੂਮੀਨੀਅਮ ਫਿਟਿੰਗ ਦੇ ਵਿੱਚ, ਹਾਂਜੀ।
ਜਿਹੜੀ ਕੰਮ ਆਉਂਦੀ।
ਜੀ।
ਚਾਹੇ ਉਹ ਬਾਥਰੂਮ ਹੋਵੇ, ਚਾਹੇ ਕਿਚਨ ਹੋਵੇ।
ਜੀ, ਉਹ ਅਲੱਗ-ਅਲੱਗ ਹੈ। ਮੇਨ ਡੋਰ ਹੈ, ਉਹਦੇ ਵਾਸਤੇ ਵੀ ਹੈ, ਮੋਟੀ ਸ਼ੀਟ ਹੈ, ਹਾਂਜੀ, ਸਿਕਿਉਰਿਟੀ ਪਰਪਸ ਦੇ ਲਈ ਜੀ। ਇਹ ਗ੍ਰਿਲਸ ਵਗੈਰਾ ਹੁੰਦੀਆਂ, ਇਹ ਪਤਾ ਹੀ ਹੈ, ਨਾਰਮਲ ਜਿਸ ਤਰ੍ਹਾਂ ਆਪਾਂ ਗ੍ਰਿਲ ਦੇ, ਜਾਲੀ ਦੇ, ਸਟੀਲ ਮੈਸ਼ ਦਰਵਾਜ਼ੇ ਬਣਾਉਂਦੇ ਆ, ਉਹਨਾਂ 'ਚ ਪੈਂਦੀ ਹੈ।
ਤੇ ਭਾਜੀ,
ਤੇ ਪ੍ਰਾਈਸ ਦਾ ਸਾਡੇ ਕਸਟਮਰ ਸਾਨੂੰ ਜਾਣਦੇ ਆ, ਬਹੁਤ ਪੁਰਾਣੇ, 7-8 ਸਾਲ ਹੋ ਗਏ ਸਾਨੂੰ ਕੰਮ ਕਰਦੇ। ਕੁਆਲਿਟੀ ਔਰ ਪ੍ਰਾਈਸ ਦੇ ਵਿੱਚ ਸਾਡਾ ਕੰਮ ਮਾਰਕੀਟ ਨਾਲੋਂ ਰੇਟ ਘੱਟ ਹੀ ਹੈ। ਕੁਆਲਿਟੀ ਅਸੀਂ ਦੇਈਦੀ, ਮੇਨ ਗੱਲ ਹੁੰਦੀ ਟਾਈਮ ਤੇ ਕੰਮ ਦੇਣਾ, ਉਹ ਅਸੀਂ ਦੇਈਦਾ ਹੈ। ਜੋ ਚੀਜ਼ ਕਹੀ, ਤੁਸੀਂ ਇੱਥੇ ਵਿਜ਼ਿਟ ਕਰੋ, ਜੋ ਚੀਜ਼ ਕਵਾਂਗੇ, ਦਿਖਾਵਾਂਗੇ, ਉਹੀ ਲਗਾਵਾਂਗੇ। ਜੇ ਚੈਨਲ ਲਗਾਏ, ਕਬਜੇ ਲਗਾਏ, ਉਹ ਸਟੇਨਲੈਸ ਸਟੀਲ ਦੇ ਤੇ ਉਹੀ ਲਗਾ ਕੇ ਦਵਾਂਗੇ। ਇਸ ਤਰ੍ਹਾਂ ਨਹੀਂ ਕਿ ਕੁਝ ਵੀ ਲਗਾ ਦਿੱਤਾ ਅਸੀਂ।
ਹਰ ਇੱਕ ਚੀਜ਼ ਪਰ ਅਲੱਗ-ਅਲੱਗ।
ਆਨਲਾਈਨ ਵੀ ਆਪ ਦੇਖੋ ਜੀ, ਅੱਜ ਕੱਲ੍ਹ ਹਰ ਕਿਸੇ ਦੇ ਮੋਬਾਈਲ ਜੇਬ 'ਚ ਹੈ, ਮੋਬਾਈਲ ਜੇਬ 'ਚ ਹੈ। ਆਨਲਾਈਨ ਰੇਟ ਕੱਢਣ, ਸਾਡੇ ਨਾਲ ਕੰਪੇਅਰ ਕਰ ਲੈਣ। ਆਨਲਾਈਨ ਤੋਂ ਜ਼ਿਆਦਾ ਰੇਟ ਸਾਡਾ ਨਹੀਂ ਹੋਣਾ, ਉਹ ਤੋਂ ਘੱਟ ਰੇਟ ਹੀ ਸਾਨੂੰ ਤੁਹਾਨੂੰ ਮਿਲੂਗਾ। ਦੁਬਾਰਾ ਮੈਂ ਇੱਕ ਵਾਰੀ ਦੱਸ ਦਿਆਂ, ਅਗੰਮਪੁਰ, ਗੜ੍ਹਸ਼ੰਕਰ ਅਨੰਦਪੁਰ ਸਾਹਿਬ ਰੋਡ ਤੇ ਪੈਟਰੋਲ ਪੰਪ, ਭੁੱਲਰ ਪੈਟਰੋਲ ਪੰਪ ਦੇ ਕੋਲ, ITI ਦੇ ਆਪੋਜ਼ਿਟ ਹੈ। ਤੇ ਬਾਕੀ ਸਰ, ਮੈਂ ਅੱਜ ਆਪਣਾ ਨਵਾਂ ਡਿਸਟ੍ਰੀਬਿਊਸ਼ਨ ਸੈਂਟਰ ਖੋਲ੍ਹਿਆ ਹੈ। ਕੰਪਨੀ ਨੇ ਮੈਨੂੰ ਮੌਕਾ ਦਿੱਤਾ, ਆਪਾਂ ਕੰਪਨੀ ਨਾਲ ਗੱਲ ਕੀਤੀ ਤੇ ਸਾਨੂੰ ਉਹਨਾਂ ਨੇ ਆਪਣੀ ਏਜੰਸੀ ਦੇਣ ਦੇ ਵਿੱਚ ਬੜੀ ਹੈਲਪ ਕੀਤੀ ਹੈ। ਕਿਚਨ, ਚਿਮਨੀ, ਚੁੱਲ੍ਹੇ ਜੋ ਤੁਸੀਂ ਸਾਡੇ ਤੋਂ ਉੱਪਰ ਅਸੀਂ ਤੁਹਾਡੀ ਸੇਵਾ ਦੇ ਸਕਦੇ। ਮੈਂ ਬੇਨਤੀ ਕਰਦਾ ਤੁਹਾਡੇ ਦਰਸ਼ਕਾਂ ਨੂੰ, ਲੋਕਾਂ ਨੂੰ ਕਿ ਆਓ, ਵਿਜ਼ਿਟ ਕਰੋ। ਮੇਰੇ ਨਾਲ ਕੋਈ ਵੀ ਕੋਈ ਗੱਲ ਹੈ, ਕੁਆਰੀ ਹੈ, ਮੇਰਾ ਮੋਬਾਈਲ ਨੰਬਰ ਹੈ 9464272400। ਦੁਬਾਰਾ ਰਿਪੀਟ ਕਰ ਦਿੰਦਾ, 9464272400। ਆਪ ਸਭ ਦਾ ਬਹੁਤ ਬਹੁਤ ਸ਼ੁਕਰੀਆ।